ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਦੇ ਕੋਲ ਅਨੇਕਾਂ ਸੰਗਤਾਂ ਦਰਸ਼ਨ ਕਰਨ ਵਾਸਤੇ ਗੁਰਦੁਆਰਾ ਪਿੰਡ ਘਨੂਪੁਰ ਕਾਲੇ ਵਿਖੇ ਆਉਂਦੀਆਂ। ਬਾਬਾ ਜੀ ਦੇ ਕੋਲ ਇੱਕ ਵਾਰ ਦੋ ਸੱਜਣ ਆਏ, ਆਣ ਕੇ ਬੇਨਤੀ ਕੀਤੀ ਕਿ ਬਾਬਾ ਜੀ, ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਹੋਏ ਨੇ, ਘਰ ਦੇ ਵਿੱਚ ਗਰੀਬੀ ਹੈ, ਕਈ ਦਿਨ ਹੋ ਗਏ ਸਾਨੂੰ ਕੋਈ ਕੰਮ ਵੀ ਨਹੀਂ ਮਿਲਿਆ। ਬਾਬਾ ਜੀ ਆਖਣ ਲੱਗੇ, ਪੁੱਛਦੇ ਨੇ ਦੋਨਾਂ ਸੱਜਣਾਂ ਨੂੰ ਕਿ ਭਾਈ ਕੰਮ ਕੀ ਕਰਦੇ ਹੋ? ਦੋਵੇਂ ਸੱਜਣ ਆਖਦੇ ਨੇ ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਨੂੰ ਕਿ ਅਸੀਂ ਦਿਹਾੜੀ ਕਰਕੇ ਘਰ ਦਾ ਗੁਜ਼ਾਰਾ ਚਲਾਉਂਦੇ ਹਾਂ। ਕਹਿੰਦੇ ਬਾਬਾ ਜੀ, ਅੱਠ ਘੰਟੇ ਹਰ ਰੋਜ਼ ਕੰਮ ਕਰਦੇ ਹਾਂ, ਜਿਸ ਦੇ ਬਦਲੇ ਸਾਨੂੰ ਪੰਜ ਰੁਪਏ ਦਿਹਾੜੀ ਸ਼ਾਮ ਨੂੰ ਜਾਣ ਲੱਗਿਆਂ ਮਿਲਦੀ ਹੈ। ਤੇ ਬਾਬਾ ਜੀ ਕਹਿਣ ਲੱਗੇ, ਸੱਜਣੋ, ਤੁਹਾਨੂੰ ਅਸੀਂ ਕੰਮ ਦਿੰਦੇ ਹਾਂ, ਸਾਡੇ ਕੋਲ ਕੰਮ ਕਰੋ, ਕੰਮ ਵੀ ਤੁਹਾਡੇ ਕੋਲੋਂ ਕਹਿੰਦੇ ਚਾਰ ਘੰਟੇ ਕਰਾਵਾਂਗੇ ਅਤੇ ਜਿਹੜੀ ਦਿਹਾੜੀ ਕਹਿੰਦੇ ਤੁਹਾਨੂੰ ਅਸੀਂ ਦੁੱਗਣੀ ਦਿਆ ਕਰਾਂਗੇ। ਦੋਵੇਂ ਸੱਜਣਾਂ ਨੇ ਆਪਸ ਦੇ ਵਿੱਚ ਸਲਾਹ ਕੀਤੀ, ਕਹਿੰਦੇ ਹੋਰ ਸਾਨੂੰ ਕੀ ਚਾਹੀਦਾ, ਕੰਮ ਵੀ ਚਾਰ ਘੰਟੇ, ਦਿਹਾੜੀ ਵੀ ਦੁੱਗਣੀ ਮਿਲੇਗੀ। ਦੋਵੇਂ ਸੱਜਣ ਅਗਲੇ ਦਿਨ ਬਾਬਾ ਜੀ ਦੇ ਕੋਲ ਆਏ ਤੇ ਬਾਬਾ ਜੀ ਨੇ ਦੋਹਾਂ ਸੱਜਣਾਂ ਨੂੰ ਇੱਕ ਇੱਕ ਮਾਲਾ ਦੇ ਦਿੱਤੀ ਅਤੇ ਦੋ ਬੋਰੀਆਂ ਹੇਠਾਂ ਵਿਛਾ ਦਿੱਤੀਆਂ ਤੇ ਆਖਿਆ, ਇਹਨਾਂ ਬੋਰੀਆਂ ਤੇ ਬੈਠ ਕੇ ਤੁਸੀਂ ਵਾਹਿਗੁਰੂ ਵਾਹਿਗੁਰੂ ਜਪਣਾ ਹੈ। ਦੋਵੇਂ ਸੱਜਣਾਂ ਨੇ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿੱਤਾ। ਪਰ ਕੁਝ ਕੁ ਸਮਾਂ ਬਤੀਤ ਹੋਇਆ, ਇੱਕ ਦੂਸਰੇ ਵੱਲ ਵੇਖਦੇ ਨੇ ਤੇ ਕੁਝ ਸਮੇਂ ਬਾਅਦ ਦੋਵੇਂ ਉੱਠ ਪੈਂਦੇ। ਉੱਠ ਕੇ ਕਹਿੰਦੇ, ਬਾਬਾ ਜੀ, ਇਹ ਕੰਮ ਸਾਨੂੰ ਬੜਾ ਔਖਾ ਲੱਗਦਾ, ਇਹ ਸਾਡੇ ਕੋਲ ਨਹੀਂ ਹੋ ਸਕਦਾ, ਸਾਨੂੰ ਕੋਈ ਹੋਰ ਕੰਮ ਦੇ ਦਵੋ। ਕਹਿਣ ਤੋਂ ਭਾਵ ਕਿ ਜਿਹੜਾ ਨਾਮ ਜਪਣਾ ਬੜਾ ਔਖਾ ਹੈ। ਨਾਮ ਜਪਣ ਲੱਗਿਆਂ ਮਨੁੱਖ ਅਨੇਕਾਂ ਬਹਾਨੇ ਘੜਦਾ ਹੈ। ਬਾਣੀ ਵਿੱਚ ਵੀ ਪੜ੍ਹਦੇ ਹਾਂ, ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਬਾਬਾ ਜੀ ਨੇ ਆਖਿਆ ਕਿ ਮਨੁੱਖ ਆਪਣੇ ਘਰ ਦੇ ਵਾਸਤੇ, ਕੁਟੰਬ ਵਾਸਤੇ ਅਨੇਕਾਂ ਯਤਨ ਕਰਦਾ ਹੈ, ਪਰ ਕਹਿੰਦੇ ਜਦੋਂ ਨਾਮ ਜਪਣ ਦੀ ਵਾਰੀ ਆਉਂਦੀ ਤੇ ਇਸ ਨੂੰ ਇਹ ਕੰਮ ਔਖਾ ਲੱਗਦਾ। ਤੇ ਬਾਬਾ ਜੀ ਆਖਦੇ ਇਹ ਕੰਮ ਹੈ ਵੀ ਔਖਾ, ਔਖੇ ਤੋਂ ਔਖਾ ਕੰਮ ਮਨੁੱਖ ਕਰ ਸਕਦਾ ਹੈ, ਪਰ ਜਿਹੜਾ ਨਾਮ ਜਿਸ ਨੂੰ ਜਪਣ ਵਾਸਤੇ ਨਾ ਬਹੁਤੇ ਧਨ ਦੀ ਲੋੜ, ਨਾ ਬਹੁਤੀ ਬੁੱਧੀ ਦੀ ਲੋੜ, ਨਾ ਬਹੁਤੀ ਤਾਕਤ ਦੀ ਲੋੜ, ਤੇ ਮਨੁੱਖ ਕਹਿੰਦਾ ਹੈ ਮੈਨੂੰ ਇਹ ਨਾਮ ਜਪਣਾ ਔਖਾ ਲੱਗਦਾ ਹੈ।